ਕਿ ਜੇਕਰ ਤੁਸੀਂ ਸੱਚਾਈ ਦੇ ਉੱਪਰ ਪਹਿਰਾ ਦੇਣਾ ਹੈ, ਜਾਨ ਦੇਣੀ ਪਵੇ। ਝੂਠ ਦੇ ਨਾਲ ਜ਼ਿੰਦਗੀ ਬਚਾਈ ਜਾ ਸਕਦੀ ਹੈ, ਜ਼ਮੀਰ ਨਹੀਂ। ਜ਼ਮੀਰ ਬਚਾਉਣ ਦੇ ਵਾਸਤੇ ਸੱਚ ਬੋਲਣਾ ਜ਼ਰੂਰੀ ਹੈ, ਸੱਚ ਤੇ ਟਿਕਣਾ ਜ਼ਰੂਰੀ ਹੈ। ਜਾਨ ਬਚਾਉਣ ਦੇ ਵਾਸਤੇ, ਈਮਾਨ ਬਚਾਉਣ ਦੇ ਵਾਸਤੇ ਝੂਠ ਬੋਲਿਆ ਜਾ ਸਕਦਾ ਹੈ। ਈਮਾਨ ਦੇ ਟਿਕਣ ਦੇ ਵਾਸਤੇ ਤੇ ਜ਼ਮੀਰ ਨੂੰ ਬਚਾਉਣ ਦੇ ਵਾਸਤੇ ਸੱਚ ਤੇ ਖਲੋਣਾ ਪੈਂਦਾ ਹੈ। ਇਸੇ ਕਰਕੇ ਸਾਡੇ ਇਤਿਹਾਸਕ ਸਰੋਤਾਂ 'ਚ ਦਰਜ ਹੈ, "ਮਨਸੂਰ ਮਨਸੂਰ ਸਭ ਜਗ ਭਇਓ, ਕਾਪਿਓ ਹੱਥ ਇੱਕ ਫੱਟ।" ਦੁਨੀਆ ਮਨਸੂਰ ਦਾ ਨਾਂ ਲੈਂਦੀ ਹੈ, ਜਿਸ ਦਾ ਇੱਕ ਫੱਟ ਦੇ ਨਾਲ ਇੱਕ ਹੱਥ ਕੱਟ ਦਿੱਤਾ ਗਿਆ। ਮਨੀ ਸਿੰਘ ਬਹੁ ਫੱਟ ਸਹਿਓ, ਬੰਦ ਬੰਦ ਕਾਪਿਓ ਫੱਟ। ਕਿਤੇ ਮਨੀ ਸਿੰਘ ਵੱਲ ਤੇ ਵੇਖੋ, ਜਿਸ ਦਾ ਬੰਦ ਬੰਦ ਕੱਟਿਆ ਜਾ ਰਿਹਾ ਹੈ, ਉਹਦੇ ਸਾਹਮਣੇ ਉਹਦੀ ਸ਼ਹਾਦਤ ਦੇ ਵਿੱਚ ਤਾਂ ਕਈ ਮਨਸੂਰ ਸਮਾ ਜਾਂਦੇ। ਇਸੇ ਤਰ੍ਹਾਂ ਦੇ ਨਾਲ ਜਿਸ ਵੇਲੇ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਪਿਤਾ ਤੇ ਪੁੱਤਰ ਨੂੰ ਚਰਖੜੀ ਦੇ ਉੱਪਰ ਚਾੜ੍ਹਿਆ ਜਾ ਰਿਹਾ ਹੈ, ਉਸ ਵੇਲੇ ਜਿਹੜੀ ਉਹਨਾਂ ਦੀ ਆਤਮਾ ਚੋਂ ਆਵਾਜ਼ ਆ ਰਹੀ ਹੈ, ਪੰਥ ਪ੍ਰਕਾਸ਼ ਦੇ ਲਿਖਾਰੀ ਲਿਖਦੇ ਨੇ ਕਿ ਅਸਮਾਨ ਇਸ ਆਵਾਜ਼ ਦੇ ਨਾਲ ਗੂੰਜ ਰਿਹਾ ਸੀ, ਧੰਨ ਘੜੀ, ਧੰਨ ਚਰਖੜੀ, ਧੰਨ ਨਿਆਉ ਤੁਮਾਰਾ, ਧਰਮ ਹੇਤ ਹਮ ਚੜ੍ਹੇ ਚਰਖੜੀ, ਧੰਨ ਵਜੂਦ ਤੁਮਾਰਾ। ਐ ਪਾਤਸ਼ਾਹ, ਤੂੰ ਇੰਨੀ ਕਿਰਪਾ ਕੀਤੀ, ਇੰਨੀ ਬਖਸ਼ਿਸ਼ ਕੀਤੀ ਕਿ ਧੰਨ ਹੈ ਤੂੰ, ਸਾਨੂੰ ਚਰਖੜੀ ਤੇ ਚਾੜ੍ਹ ਕੇ ਜਿਹੜੀ ਸ਼ਹਾਦਤ ਦਿੱਤੀ, ਇਹਦੇ 'ਚ ਆਨੰਦ ਬੜਾ ਆ ਰਿਹਾ, ਇਹਦੇ 'ਚ ਮਜ਼ਾ ਬੜਾ ਆ ਰਿਹਾ। ਇਹ ਆਨੰਦ ਜਿਹੜਾ ਹੈ, ਆਨੰਦ ਗੁਰ ਤੇ ਚਾੜ੍ਹਿਆ, ਇਹ ਸਾਡਾ ਦੁਨਿਆਵੀ ਆਨੰਦ ਨਹੀਂ। ਇਸੇ ਤਰ੍ਹਾਂ ਕੁਝ ਲੋਕਾਂ ਨੂੰ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ 'ਚ ਮਜ਼ਾ ਆਉਂਦਾ ਹੈ ਤੇ ਕਿਸੇ ਨੂੰ ਲੋਕਾਂ ਦੀ ਜ਼ਿੰਦਗੀ ਆਬਾਦ ਕਰਨ 'ਚ ਮਜ਼ਾ ਆਉਂਦਾ ਹੈ। ਦੁਨਿਆਵੀ ਪੱਧਰ ਤੇ ਅਸੀਂ ਕਿਸੇ ਨੂੰ ਬਰਬਾਦ ਕਰਨਾ ਜਿੱਤ ਸਮਝਦੇ ਹਾਂ, ਰੂਹਾਨੀਅਤ ਦੇ ਪੱਧਰ ਤੇ ਵਾਸਤੇ ਕਿਸੇ ਨੂੰ ਬਚਾਉਣ ਦੇ ਵਾਸਤੇ ਬਰਬਾਦ ਹੋ ਜਾਣਾ ਜਿੱਤ ਹੈ। ਇਹ ਵੀ ਇੱਕ ਆਨੰਦ ਹੈ। ਭਾਈ ਤਾਰੂ ਸਿੰਘ, ਜਿਨ੍ਹਾਂ ਦੀ ਸ਼ਹਾਦਤ ਦੀ ਮੈਂ ਗੱਲ ਕੀਤੀ, ਥੋੜ੍ਹੀ ਜਿਹੀ ਗੱਲ ਕਰਨੀ ਹੈ। ਭਾਈ ਤਾਰੂ ਸਿੰਘ ਦੀ ਸ਼ਹਾਦਤ ਹੁੰਦੀ ਹੈ, ਤਸਵੀਰਾਂ ਅਸੀਂ ਵੇਖਦੇ ਹਾਂ ਕਿ ਖੋਪਰੀ ਉਤਾਰੀ ਹੋਈ ਹੈ। ਕਾਰਨ ਨੂੰ ਸਮਝਣਾ ਬੜਾ ਜ਼ਰੂਰੀ ਹੈ ਕਿ ਭਾਈ ਤਾਰੂ ਸਿੰਘ ਦੀ ਸ਼ਹਾਦਤ ਦੇ ਕਾਰਨ ਕੀ। ਪੱਟੀ ਦੇ ਲਾਗੇ ਇੱਕ ਪਿੰਡ ਦੇ ਵਿੱਚ ਰਹਿਣ ਵਾਲਾ ਇੱਕ ਮਾਛੀ ਸੀ, ਮੱਛੀਆਂ ਫੜ ਕੇ ਵੇਚਣ ਵਾਲਾ ਇੱਕ ਮੁਸਲਮਾਨ ਮਲਾਹ, ਨਾਮ ਹੈ ਰਹੀਮ ਬਖਸ਼। ਰਹੀਮ ਬਖਸ਼ ਦੀ ਬੇਟੀ ਦਾ ਨਾਮ ਸਲਮਾ ਸੀ ਤੇ ਪੱਟੀ ਦਾ ਜਿਹੜਾ ਹਾਕਮ ਸੀ, ਉਸ ਦੇ ਮਨ ਦੇ ਵਿੱਚ ਕਿਸੇ ਨੇ ਇਹ ਗੱਲ ਭਰ ਦਿੱਤੀ, ਉਹਦੀ ਆਪਣੀ ਉਮਰ ਤਾਂ 70 ਸਾਲ ਦੇ ਕਰੀਬ ਤੇ ਬੱਚੀ ਦੀ ਉਮਰ ਜੇ 16 ਸਾਲ। ਕਿਸੇ ਨੇ ਪੱਟੀ ਦੇ ਹਾਕਮ ਜ਼ਾਫਰ ਬੇਗ ਦੇ ਮਨ ਦੇ 'ਚ ਇਹ ਗੱਲ ਭਰ ਦਿੱਤੀ ਕਿ ਰਹੀਮ ਬਖਸ਼ ਦੀ ਬੇਟੀ ਬਹੁਤ ਸੋਹਣੀ।
جے کتے توں اس نوں چک کے لے آویں تے اپنے نکاح کر کے حرم دے وچ رکھ لویں، اوہدے ورگی ਸੁੰਦਰ ਲੜਕੀ ہور کوئی نہیں۔ ਜ਼ਾਫਰ ਬੇਗ ਦੇ ਮਨ ਦੇ ਵਿੱਚ ਵੀ ਆ ਗਿਆ ਕਿ ਮੇਰੇ ਹੀ ਇਲਾਕੇ ਦੇ ਵਿੱਚ, ਮੇਰੀ ਹੀ ਇਸ ਛੋਟੀ ਜਿਹੀ ਰਿਆਸਤ ਦੇ ਵਿੱਚ ਜੇਕਰ ਮੁਸਲਮਾਨ ਦੀ ਲੜਕੀ ਇੰਨੀ ਸੋਹਣੀ ਹੈ ਤੇ ਨਿਕਾਹ ਕਰਨਾ ਕੋਈ ਗੁਨਾਹ ਵੀ ਨਹੀਂ। ਉਸ ਨੇ ਬਾਪ ਨੂੰ ਬੁਲਾਇਆ। ਬਾਪ ਨੂੰ ਬੁਲਾ ਕੇ ਕਹਿੰਦਾ ਹੈ ਕਿ ਵੇਖ, ਮੈਂ ਪੱਟੀ ਦਾ ਹਾਕਮ, ਤੂੰ ਜਿੰਨੇ ਪੈਸੇ ਮੰਗੇ ਮੈਂ ਦੇ ਸਕਦਾ ਹੈ, ਬਸ਼ਰਤੇ ਆਪਣੀ ਬੇਟੀ ਦਾ ਨਿਕਾਹ ਮੇਰੇ ਨਾਲ ਕਰ ਦੇ। ਬਾਪ ਨੇ ਕਿਹਾ, ਬੇਸ਼ੱਕ ਅਸੀਂ ਗਰੀਬ ਹਾਂ, ਪਰ ਅਸੀਂ ਜ਼ਮੀਰ ਫਰੋਸ਼ ਨਹੀਂ ਹਾਂ। ਮੈਂ ਜ਼ਮੀਰ ਨਹੀਂ ਵੇਚ ਸਕਦਾ, ਬੇਸ਼ੱਕ ਗਰੀਬ ਹਾਂ। ਇਸ ਕਰਕੇ ਨਾ ਮੈਂ ਸਹਿਮਤ ਹਾਂ, ਨਾ ਮੇਰੀ ਬੇਟੀ ਸਹਿਮਤ ਹੋਵੇਗੀ। ਹੁਣ ਉਹ ਦੂਸਰੀ ਗੱਲ ਕਰਦਾ ਹੈ, ਕਹਿੰਦਾ, ਨਹੀਂ ਸਹਿਮਤ ਹੋਵੋਗੇ ਤੇ ਜਾਨ ਗਵਾਉਣੀ ਪਵੇਗੀ। ਹੁਣ ਹਰ ਬੰਦਾ ਮੌਤ ਦੇ ਅੱਗੇ ਟਿਕਦਾ ਨਹੀਂ, ਬੰਦੇ ਦੇ ਮਨ 'ਚ ਡਰ ਹੁੰਦਾ ਹੈ, ਕਿਤੇ ਨਾ ਕਿਤੇ ਬੰਦਾ ਜ਼ਿੰਦਗੀ ਜੀਣੀ ਚਾਹੁੰਦਾ ਹੈ। ਘਰ ਆਇਆ, ਆਪਣੀ ਬੇਟੀ ਨੂੰ ਕਹਿੰਦਾ ਹੈ ਕਿ ਬੇਟਾ, ਪੱਟੀ ਦੇ ਹਾਕਮ ਦਾ ਹੁਕਮ ਹੈ, ਤੇਰੇ ਨਾਲ ਨਿਕਾਹ ਕਰਾਉਣਾ ਚਾਹੁੰਦਾ ਹੈ। ਉਹ ਕਹਿੰਦੀ, ਅੱਬਾ ਹਜ਼ੂਰ, ਮੇਰੀ ਤੇ ਉਸ ਦੀ ਉਮਰ ਤੇ ਵੇਖੋ, ਮੈਂ ਤਾਂ ਉਸ ਦੀਆਂ ਬੇਟੀਆਂ ਤੋਂ ਵੀ ਛੋਟੀ, ਤੇ ਹਾਕਮ ਮੇਰੇ ਨਾਲ ਨਿਕਾਹ ਕਰਾਉਣਾ ਚਾਹ ਰਿਹਾ, ਤੁਸੀਂ ਕਿਵੇਂ ਪ੍ਰਵਾਨ ਕਰ ਲਿਆ? ਕਹਿੰਦਾ, ਬੇਟਾ, ਮੈਂ ਪ੍ਰਵਾਨ ਨਹੀਂ ਕੀਤਾ, ਉਸ ਨੇ ਜ਼ਬਰਦਸਤੀ ਕਿਹਾ ਹੈ ਕਿ ਨਹੀਂ ਨਿਕਾਹ ਕਰੋਗੇ, ਮੈਂ ਚੁੱਕ ਕੇ ਲੈ ਆਵਾਂ। ਉਹੀ ਗੱਲ ਹੋਈ। ਕੁਝ ਦਿਨਾਂ ਬਾਅਦ ਉਸ ਹਾਕਮ ਦੇ ਅਹਿਲਕਾਰ ਸਿਪਾਹੀ ਆਏ, ਬੱਚੀ ਨੂੰ ਚੁੱਕ ਕੇ ਲੈ ਗਏ। ਬਾਪ ਇੱਕ ਵਾਰ ਬੱਚੀ ਨੂੰ ਫਿਰ ਮਿਲਿਆ ਤੇ ਬੱਚੀ ਨੇ ਆਪਣਾ ਦ੍ਰਿੜ ਨਿਸ਼ਚਾ ਦੱਸ ਦਿੱਤਾ। ਕਹਿੰਦੀ, ਅੱਬਾ ਹਜ਼ੂਰ, ਇੱਕ ਗੱਲ ਆਪਣੇ ਮਨ ਦੇ ਵਿੱਚ ਸਪਸ਼ਟ ਰੱਖਿਓ, ਬੇਸ਼ੱਕ ਮੈਨੂੰ ਚੁੱਕ ਕੇ ਲੈ ਆਂਦਾ ਗਿਆ, ਪਰ ਮੈਂ ਕਿਸੇ ਮੁਸਲਮਾਨ ਦੇ ਨਾਲ ਨਿਕਾਹ ਨਹੀਂ ਕਰਾਵਾਂਗੀ, ਜਾਨ ਗਵਾ ਦੇਵਾਂਗੀ। ਜਦੋਂ ਬੱਚੀ ਦਾ ਇਰਾਦਾ ਇੰਨਾ ਦ੍ਰਿੜ ਸੀ, ਤਾਂ ਕੁਦਰਤਨ ਬਾਪ ਨੇ ਵੀ ਸੋਚਿਆ ਕਿ ਕੋਈ ਉਪਰਾਲਾ ਮੈਨੂੰ ਵੀ ਕਰਨਾ ਚਾਹੀਦਾ ਹੈ, ਹੋ ਸਕਦਾ ਬੱਚੀ ਦੀ ਜਾਨ ਬਚ ਜਾਵੇ। ਉਹ ਹਾਕਮ ਦੇ ਕੋਲ ਗਿਆ, ਉਸ ਨੇ ਇਨਕਾਰ ਕਰ ਦਿੱਤਾ। ਲਾਹੌਰ ਗਿਆ ਜ਼ਕਰੀਆ ਖਾਨ ਦੇ ਕੋਲ, ਤੇ ਜ਼ਕਰੀਆ ਖਾਨ ਨੇ ਵੀ ਇਹ ਗੱਲ ਕਹਿ ਦਿੱਤੀ। ਕਹਿੰਦਾ ਕਿ ਉਹ ਸਾਡਾ ਮੁਸਲਮਾਨ ਭਰਾ ਹੈ, ਜੇ ਉਹ ਬੱਚੀ ਨੂੰ ਚੁੱਕ ਕੇ ਲੈ ਗਿਆ ਤੇ ਕੀ ਹਰਜ ਹੈ, ਨਿਕਾਹ ਕਰ ਦਿਓ। ਰਾਜੇ ਰਾਜਿਆਂ ਦੇ ਰਿਸ਼ਤੇਦਾਰ ਹੀ ਹੁੰਦੇ, ਕਿਸੇ ਗਰੀਬ ਦੀ ਇੱਜ਼ਤ ਦੇ ਨਾਲ ਉਹਨਾਂ ਨੂੰ ਕੀ ਮਤਲਬ, ਕਰ ਦੇ ਨਿਕਾਹ। ਪਰ ਨਾ ਤਾਂ ਬੱਚੀ ਚਾਹਵੇ ਤੇ ਨਾ ਬਾਪ ਚਾਹਵੇ। ਅਖੀਰ ਕਿਸੇ ਨੇ ਦੱਸਿਆ ਕਿ ਜੇਕਰ ਤੇਰੀ ਬੱਚੀ ਦੀ ਕੋਈ ਇੱਜ਼ਤ ਬਚਾ ਸਕਦਾ ਹੈ ਤੇ ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਕਿਸੇ ਸਿੱਖ ਦੇ ਨਾਲ ਸੰਪਰਕ ਪੈਦਾ ਕਰ। ਹੁਣ ਇੱਥੇ ਸੋਚਣ ਵਾਲੀ ਗੱਲ ਕੀ ਹੈ? ਰਾਜ ਮੁਸਲਮਾਨਾਂ ਦਾ, ਬਾਦਸ਼ਾਹ ਮੁਸਲਮਾਨ, ਪੱਟੀ ਦਾ ਹਾਕਮ ਮੁਸਲਮਾਨ, ਜਿਸ ਦੀ ਬੱਚੀ ਚੁੱਕੀ ਜਾ ਰਹੀ ਹੈ ਉਹ ਵੀ ਮੁਸਲਮਾਨ, ਜਿਸ ਪਰਿਵਾਰ ਤੋਂ ਚੁੱਕੀ ਜਾ ਰਹੀ ਹੈ ਉਹ ਵੀ ਮੁਸਲਮਾਨ, ਤੇ ਜਿਹੜਾ ਇਨਸਾਫ ਦੇ ਵਾਸਤੇ ਤਰਲੇ ਲੈ ਰਿਹਾ ਉਹ ਵੀ ਮੁਸਲਮਾਨ।
ایہدا مطلب کہ اس طرح دے لوکاں نوں زبر کر کے دنیاوی آنند لین دے وچ انھے ہوئے لوکاں ਦੇ واسطے ਧਰਮ، ਅਕੀਦੇ ناں دی کوئی چیز نہیں ہوندی۔ اوہناں دے واسطے نشانہ ہی ہوندا ہے ظلم کرنا تے اس ظلم دے وچوں کسے غریب نوں تنگ کر کے اپنے آپ نوں کہنا کہ آنند لے لیا۔ کسے نے دسیا کہ بزرگو، پوہلے پنڈ چلے جاؤ، اوتھے تہاڈی مدد ہو سکدی ہے۔ بھائی تارو سنگھ، بھائی جودھ سنگھ دا بیٹا۔ بھائی جودھ سنگھ میدانِ جنگ چ شہادت پراپت کر چکے سی۔ اوہناں دا اک بیٹا تے اک بیٹی سی۔ بیٹی دا نام بی بی تارو تے پتر دا نام بھائی تارو سنگھ۔ ایہہ بزرگ مسلمان رحیم بخش بھائی تارو سنگھ دے کول گیا۔ جا کے بینتی کردا ہے، کہندا، میری بیٹی نوں پٹی دا حاکم ظفر بیگ چک کے لے گیا۔ بڑی کوشش کیتی ہے کہ بچی دی عزت تے جان بچ سکے، پر بچی اس دے قبضے دے وچ ہے۔ بچی نوں اس نے قلعے دے وچ رکھیا ہویا۔ تسیں میری کوئی مدد کر سکدے ہو؟ بھائی تارو سنگھ کہندا، توں گرو دے سکھ دے گھر آیا ایں۔ کوشش تاں پوری کیتی جاوے گی، جان تے کھیڈ جاواں گے، باقی تیری قسمت۔ پر ساڈی کوشش ہووے گی کہ جے کسے باپ دی بچی نوں اس دے گھروں زبردستی اٹھا کے لے جایا گیا تے اسیں اس بچے دی عزت نوں بچا سکیے۔ اس نوں اپنے گھر دے وچ رکھیا۔ جنگل چ رہ رہے سکھاں تک سنیہا پہنچایا بھائی تارو سنگھ نے۔ قدرتاً سکھاں دا جتھا اس لڑکی ਦੇ ਬਾਪ ਨੂੰ ਨਾਲ ਲੈ ਕੇ قلعے ਤੱਕ ਪਹੁੰਚਿਆ। قلعے ਦੇ ਉੱਪਰ ਹਮਲਾ ਕਰਨ ਤੋਂ ਪਹਿਲਾਂ ਸਿੱਖਾਂ ਦੇ ਜਥੇ ਨੇ ਉਸ ਬੱਚੀ ਦੇ ਬਾਪ ਨੂੰ ਕਹਿ ਦਿੱਤਾ ਕਿ ਤੂੰ ਆਪਣੀ ਬੇਟੀ ਨੂੰ ਲੈ ਕੇ ਇਸ ਇਲਾਕੇ ਚੋਂ ਨਿਕਲ ਜਾ, ਅਸੀਂ ਤਾਂ ਹੁਣ ਇਹ ਕਿਲ੍ਹਾ ਫਤਿਹ ਕਰ ਲਵਾਂਗੇ, ਪਰ ਇੱਕ ਖਿਆਲ ਰੱਖੀਂ ਕਿ ਉਹਦੇ ਤੋਂ ਬਾਅਦ ਦੇ ਵਿੱਚ ਇਹ ਹਾਕਮ ਤੈਨੂੰ ਤੇ ਤੇਰੀ ਬੇਟੀ ਨੂੰ ਜ਼ਿੰਦਾ ਨਹੀਂ ਛੱਡੇਗਾ। ਇਸ ਕਰਕੇ ਤੂੰ ਕਸੂਰ ਚਲਾ ਜਾ, ਕਸੂਰ ਕਾਫੀ ਮਹਿਫੂਜ਼ ਹੈ, ਤੂੰ ਉੱਥੇ ਚਲਾ ਜਾ, ਅਸੀਂ ਹੁਣ ਤੇਰੀ ਬੱਚੀ ਨੂੰ ਵਾਪਸ ਲੈ ਕੇ ਆਉਨੇ। ਕਿਲ੍ਹੇ ਤੇ ਹਮਲਾ ਕੀਤਾ ਗਿਆ, ਬੱਚੀ ਨੂੰ ਵਾਪਸ ਲਿਆਂਦਾ ਗਿਆ। ਜ਼ਾਫਰ ਬੇਗ ਤੇ ਉਸ ਦੇ ਅਹਿਲਕਾਰਾਂ ਨੂੰ ਸੋਧ ਦਿੱਤਾ ਗਿਆ। ਬੇਟੀ ਲਿਆ ਕੇ ਵਾਪਸ ਦਿੱਤੀ ਬਾਪ ਨੂੰ ਤੇ ਦੋਵਾਂ ਨੂੰ ਕਸੂਰ ਭੇਜ ਦਿੱਤਾ। ਇਹ ਸਾਰਾ ਘਟਨਾਕ੍ਰਮ ਹੋਇਆ, ਇਸ ਦੀ ਜਾਂਚ ਹੋਈ, ਤਫਤੀਸ਼ ਹੋਈ ਕਿ ਕਿਸ ਤੋਂ ਇਹ ਗੱਲ ਚੱਲੀ ਹੈ। ਪਤਾ ਲੱਗਾ ਕਿ ਪੂਹਲੇ ਪਿੰਡ 'ਚ ਰਹਿਣ ਵਾਲੇ ਭਾਈ ਤਾਰੂ ਸਿੰਘ ਦੇ ਕਰਕੇ ਇਹ ਸਾਰਾ ਹਮਲਾ ਹੋਇਆ। ਭਾਈ ਤਾਰੂ ਸਿੰਘ ਦੇ ਉੱਪਰ ਦੋਸ਼ ਆਇਦ ਕੀਤਾ ਗਿਆ ਕਿ ਇਹ ਸਿੱਖਾਂ ਦੇ ਨਾਲ ਸੰਬੰਧ ਰੱਖਦਾ ਹੈ ਤੇ ਮੁਸਲਮਾਨ ਹਾਕਮਾਂ ਦਾ ਨੁਕਸਾਨ ਕਰਾਉਂਦਾ ਹੈ। ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਲਿਆਂਦਾ ਗਿਆ ਲਾਹੌਰ, ਤੇ ਲਾਹੌਰ ਦੇ ਵਿੱਚ ਭਾਈ ਤਾਰੂ ਸਿੰਘ ਨੂੰ ਸ਼ਹੀਦ ਕਰਨ ਦਾ ਫਤਵਾ ਜਾਰੀ ਕੀਤਾ ਗਿਆ ਕਿ ਇਹਨਾਂ ਦਾ ਖੋਪਰ ਉਤਾਰ ਕੇ ਸ਼ਹੀਦ ਕਰ ਦਿੱਤਾ ਜਾਵੇ। ਹੁਣ ਇੱਥੇ ਸੋਚਣ ਵਾਲੀ ਗੱਲ ਕੀ ਹੈ ਕਿ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਹੈ, ਉਹ ਕਹਿ ਰਹੇ ਮੈਂ ਆਨੰਦ ਦੇ ਵਿੱਚ ਹੈ। ਤੇ ਹੈਰਾਨਗੀ ਦੀ ਗੱਲ ਇਹ ਹੈ ਕਿ ਰਾਜਾ ਵੀ ਮੁਸਲਮਾਨ, ਜਿਸ ਦੇ ਨਾਲ ਜ਼ੁਲਮ ਹੋਇਆ ਉਹ ਵੀ ਮੁਸਲਮਾਨ, ਜਿਸ ਨੇ ਦਰ ਦਰ ਠੋਕਰਾਂ ਖਾਧੀਆਂ ਇਨਸਾਫ ਦੇ ਵਾਸਤੇ ਉਹ ਵੀ ਮੁਸਲਮਾਨ, ਜਿਸ ਪਰਿਵਾਰ ਦੀ ਬੱਚੀ ਨੂੰ ਚੁੱਕ ਕੇ ਲਿਆਂਦਾ ਗਿਆ ਉਹ ਵੀ ਮੁਸਲਮਾਨ, ਤੇ ਉਹਨੂੰ ਬਚਾਉਣ ਦੇ ਵਾਸਤੇ ਸ਼ਹਾਦਤ ਸਿੱਖ ਦੇ ਰਿਹਾ। ਕਿਉਂਕਿ ਸਿੱਖ ਉਸ ਦੁਨਿਆਵੀ ਆਨੰਦ ਤੋਂ ਮੁਕਤ ਹੈ, ਸਿੱਖ ਰੂਹਾਨੀਅਤ ਦੇ ਆਨੰਦ ਵਿੱਚ ਹੈ। ਤੇ ਜਿੰਨਾ ਚਿਰ ਤੱਕ ਮਨੁੱਖ ਗੁਰਮਤਿ ਤੇ ਗੁਰਬਾਣੀ ਤੇ ਵਿਚਾਰਧਾਰਾ ਦੇ ਨਾਲ ਨਹੀਂ ਜੁੜਦਾ, ਓਨਾ ਚਿਰ ਤੱਕ ਇਸ ਆਨੰਦ ਨੂੰ ਸਮਝਿਆ ਨਹੀਂ ਜਾ ਸਕਦਾ ਤੇ ਨਾ ਇਸ ਅਵਸਥਾ 'ਚ ਪਹੁੰਚਿਆ ਜਾ ਸਕਦਾ ਕਿ ਜਿਸ ਮਰਨੇ ਤੇ ਜਗ ਟਰੈ ਮੇਰੇ ਮਨ ਆਨੰਦ। ਆਖਰੀ ਗੱਲ, 2 ਮਿੰਟ ਰਹਿ ਗਏ ਨੇ, ਕਹਿ ਕੇ ਸਮਾਪਤੀ ਕਰਾਂ। ਆਨੰਦ ਕਿਸੇ ਦੇ ਪੈਸੇ ਦਾ ਮੁਹਤਾਜ ਨਹੀਂ, ਕਿਸੇ ਦੇ ਲਿਬਾਸ ਦਾ ਮੁਹਤਾਜ ਨਹੀਂ। ਬੰਦਾ ਇਹ ਸੋਚੇ ਮੇਰੇ ਕੋਲ ਪੈਸਾ ਜ਼ਿਆਦਾ, ਮੈਂ ਰੱਬ ਨੂੰ ਪਾ ਸਕਦਾ, ਇਹ ਸਾਡੀ ਗਲਤਫਹਿਮੀ ਹੋ ਸਕਦੀ। ਬੰਦਾ ਸੋਚੇ ਕਿ ਮੇਰਾ ਲਿਬਾਸ ਧਾਰਮਿਕ ਹੈ, ਮੈਂ ਰੱਬ ਨੂੰ ਪਾ ਲਿਆ, ਵੀ ਸਾਡੀ ਗਲਤਫਹਿਮੀ ਹੋ ਸਕਦੀ। ਇਹ ਦੋਵੇਂ ਗਲਤਫਹਿਮੀ ਹੋ ਸਕਦੀ। ਨਾ ਇਹ ਪੈਸੇ ਨਾਲ ਪਾਇਆ ਜਾ ਸਕਦਾ ਹੈ, ਨਾ ਕਿਸੇ ਵਿਸ਼ੇਸ਼ ਧਾਰਮਿਕ ਲਿਬਾਸ ਦੇ ਨਾਲ ਪਾਇਆ ਜਾ ਸਕਦਾ ਹੈ। ਇਸਲਾਮ ਦੇ ਵਿੱਚ ਸ਼ੇਖ ਸਾਦੀ ਦਾ ਇੱਕ ਸ਼ੇਰ ਹੈ, ਉਸ ਸ਼ੇਰ ਦੀ ਇੱਕ ਕਥਾਨਕਾ ਹੈ, ਇਸਲਾਮ ਦੀ ਇੱਕ ਕਹਾਣੀ ਹੈ। ਇੱਕ ਗਰੀਬ ਆਜ਼ਰੀ ਕਿਸੇ ਪਹਾੜ ਤੇ ਰਿਹਾ ਕਰਦਾ ਸੀ। ਭੇਡਾਂ ਸੀ, ਚਾਰ ਲੈਂਦਾ ਸੀ, ਕੁਝ ਦੁੱਧ ਵੇਚ ਲੈਂਦਾ ਸੀ, ਕੁਝ ਦੁੱਧ ਪੀ ਲੈਂਦਾ ਸੀ। ਇੱਕ ਦਿਨ ਮਨ ਦੇ ਵਿੱਚ ਆਇਆ, ਸ਼ਹਿਰ ਜਾਵਾਂ, ਵੇਖ ਕੇ ਆਵਾਂ ਸ਼ਹਿਰ ਦੇ ਲੋਕ ਕਿਵੇਂ ਦੇ ਹੁੰਦੇ। ਕੱਲਾ ਹੀ ਸੀ, ਨਾ ਮਾਂ, ਨਾ ਬਾਪ, ਨਾ ਕੁਟੰਬ, ਨਾ ਕਬੀਲਾ, ਨਾ ਕੋਈ ਸ਼ਰੀਕਾ, ਨਾ ਬਰਾਦਰੀ, ਨਾ ਰਿਸ਼ਤੇਦਾਰ, ਬਿਲਕੁਲ ਕੱਲਾ। ਜਦੋਂ ਸ਼ਹਿਰ ਦੇ ਵਿੱਚ ਗਿਆ ਤੇ ਕੁਦਰਤਨ ਸ਼ਹਿਰ ਦੇ ਬਾਹਰ-ਬਾਹਰ ਇੱਕ ਧਾਰਮਿਕ ਸਥਾਨ ਸੀ। ਉੱਥੋਂ ਦਾ ਵਾਇਜ਼ ਬੱਚਿਆਂ ਨੂੰ ਕੁਰਾਨ ਦੀ ਸੰਥਿਆ ਦੇ ਰਿਹਾ, ਪੜ੍ਹਾ ਰਿਹਾ ਤੇ ਨਾਲ ਉਹ ਵਿਆਖਿਆ ਕਰਦਾ ਕਹਿ ਰਿਹਾ, ਖੁਦਾ ਲਾ ਸ਼ਰੀਕ ਹੈ, ਪਰਮਾਤਮਾ ਦਾ ਕੋਈ ਸ਼ਰੀਕ ਨਹੀਂ ਹੈ। ਵੀ ਸੱਚ, ਰੱਬ ਦਾ ਸ਼ਰੀਕ ਤੇ ਉਹ ਹੋਵੇ ਜਿਹੜਾ ਰੱਬ ਵਰਗਾ ਹੋਵੇ, ਰੱਬ ਤਾਂ ਹੈ ਹੀ ਇੱਕ। ਮੰਨਣ ਦਾ ਤਰੀਕਾ ਵੱਖ ਹੋ ਸਕਦਾ, ਇਸਲਾਮ ਵਾਲਾ ਕਿਸੇ ਹੋਰ ਤਰੀਕੇ ਨਾਲ ਮੰਨਦਾ ਹੈ, ਸਿੱਖ ਦਾ ਨਜ਼ਰੀਆ ਹੋਰ ਹੈ, ਕ੍ਰਿਸਚਨ ਦਾ ਹੋਰ ਹੋ ਸਕਦਾ, ਬੋਧੀ ਦਾ ਹੋ ਸਕਦਾ, ਪਰ ਰੱਬ ਤਾਂ ਇੱਕ ਹੈ ਨਾ, ਰਸਤੇ ਵੱਖ ਹੋ ਸਕਦੇ। ਉਹ ਅਗਲੀ ਗੱਲ ਕਹਿੰਦਾ, ਕਹਿੰਦਾ ਖੁਦਾ ਲਾ ਵਾਰਿਸ ਹੈ। ਇਹ ਵੀ ਗੱਲ ਬਿਲਕੁਲ ਠੀਕ ਹੈ, ਪਰਮਾਤਮਾ ਦਾ ਕੋਈ ਵਾਰਸ ਨਹੀਂ, ਕੋਈ ਮਾਂ-ਬਾਪ ਨਹੀਂ। ਬੇਸ਼ੱਕ ਉਹ ਸਾਡੇ ਸਾਰਿਆਂ ਦਾ ਮਾਂ-ਬਾਪ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਉਹ ਸਾਰਿਆਂ ਦਾ ਮਾਂ-ਬਾਪ, ਉਹ ਸਾਰਿਆਂ ਦਾ ਭੈਣ ਭਰਾ, ਪਰ ਉਹਦਾ ਮਾਂ-ਬਾਪ ਕੋਈ ਨਹੀਂ। ਉਹ ਸੈਭੰ, ਆਪਣੇ ਆਪ ਤੋਂ ਪ੍ਰਕਾਸ਼ਮਾਨ, ਅਜੂਨੀ ਸੈਭੰ। ਕਿਸੇ ਮਾਂ ਨੇ ਉਹਨੂੰ ਆਪਣੇ ਪੇਟ ਚੋਂ ਪੈਦਾ ਨਹੀਂ ਕੀਤਾ।
ਤੀਸਰੀ ਗੱਲ ਉਸਨੇ ਕਹੀ, ਖੁਦਾ ਲਾ ਮਕਾਮ, ਪਰਮਾਤਮਾ ਕਿਸੇ ਇੱਕ ਜਗ੍ਹਾ ਤੇ ਨਹੀਂ ਰਹਿੰਦਾ। ਇਹ ਵੀ ਗੱਲ ਬਿਲਕੁਲ ਠੀਕ ਹੈ। ਸਭੇ ਘਟ ਰਾਮ ਬੋਲੀ, ਜਿਹੜਾ ਹਰ ਜਗ੍ਹਾ ਤੇ ਰਹਿ ਰਿਹਾ, ਉਹ ਇੱਕ ਜਗ੍ਹਾ ਤੇ ਨਹੀਂ ਹੈਗਾ, ਉਹ ਸਭ ਜਗ੍ਹਾ ਦੇ ਉੱਪਰ ਹੈ। ਆਜੜੀ ਸੋਚਦਾ ਹੈ ਕਿ ਫਿਰ ਰੱਬ ਵੀ ਮੇਰੇ ਵਰਗਾ ਹੋਇਆ, ਬਲਕਿ ਮੇਰੇ ਤੋਂ ਵੀ ਗਰੀਬ। ਰਿਸ਼ਤੇਦਾਰ ਉਹਦਾ ਕੋਈ ਨਹੀਂ, ਰਿਸ਼ਤੇਦਾਰ ਮੇਰਾ ਵੀ ਕੋਈ ਨਹੀਂ। ਮਾਂ ਬਾਪ ਉਹਦਾ ਕੋਈ ਨਹੀਂ, ਮਾਂ ਬਾਪ ਮੇਰਾ ਵੀ ਕੋਈ ਨਹੀਂ। ਪਰ ਮੈਂ ਥੋੜ੍ਹਾ ਜਿਹਾ ਉਸ ਤੋਂ ਅਮੀਰ ਹਾਂ। ਉਹਦੇ ਕੋਲ ਤਾਂ ਰਹਿਣ ਵਾਸਤੇ ਜਗ੍ਹਾ ਵੀ ਨਹੀਂ ਹੈਗੀ, ਮੇਰੇ ਕੋਲ ਆਪਣੀ ਝੁੱਗੀ ਹੈਗੀ, ਮੇਰੇ ਕੋਲ ਆਪਣੀ ਝੌਂਪੜੀ ਹੈਗੀ। ਆ ਗਿਆ, ਆ ਕੇ ਬੰਦਗੀ 'ਚ ਬੈਠ ਗਿਆ ਰੱਬ ਦੇ ਨਾਲ, ਕਿਉਂਕਿ ਅੱਜ ਪਤਾ ਲੱਗਾ ਕਿ ਰੱਬ ਨੂੰ ਪਾਇਆ ਜਾ ਸਕਦਾ, ਰੱਬ ਸਾਡੇ ਵਰਗਾ ਹੀ ਹੈ। ਉਹ ਖੁਦਾ ਦੇ ਨਾਲ ਬੰਦਗੀ 'ਚ ਲੀਨ ਹੈ, ਨਾਲ ਗੱਲਾਂ ਕਰ ਰਿਹਾ ਹੈ, ਖੁਦਾ, ਮੈਨੂੰ ਤੇ ਪਤਾ ਹੀ ਨਹੀਂ ਸੀ ਤੂੰ ਇੰਨਾ ਗਰੀਬ ਹੈ, ਮੈਨੂੰ ਤੇ ਪਤਾ ਹੀ ਨਹੀਂ ਸੀ ਕਿ ਤੇਰਾ ਮਾਂ ਬਾਪ ਨਹੀਂ ਹੈਗਾ, ਮੈਨੂੰ ਤੇ ਪਤਾ ਹੀ ਨਹੀਂ ਸੀ ਤੇਰਾ ਵੀ ਕੋਈ ਭੈਣ ਭਰਾ ਨਹੀਂ, ਪਰ ਐ ਖੁਦਾ, ਮੈਂ ਤੇਰੇ ਤੋਂ ਥੋੜ੍ਹਾ ਜਿਹਾ ਅਮੀਰ ਹਾਂ। ਤੈਨੂੰ ਤਾਂ ਰਹਿਣ ਦੇ ਵਾਸਤੇ ਕੋਈ ਜਗ੍ਹਾ ਵੀ ਨਹੀਂ, ਮੇਰੇ ਕੋਲ ਝੌਂਪੜੀ ਹੈਗੀ। ਜੇ ਤੂੰ ਮੇਰੇ ਘਰ ਆ ਜਾਏ ਤੇ ਮੈਂ ਤੈਨੂੰ ਰੋਟੀ ਖਵਾ ਸਕਦਾ ਹਾਂ, ਦੁੱਧ ਵੀ ਪਿਆ ਸਕਦਾ ਹਾਂ। ਉਹ ਗੱਲਾਂ ਕਰ ਰਿਹਾ ਸੀ, ਕੋਲੋਂ ਦੀ ਹਜ਼ਰਤ ਮੂਸਾ ਲੰਘ ਰਹੇ ਸੀ। ਜਰਿਆ ਨਾ ਗਿਆ, ਬਰਦਾਸ਼ਤ ਨਾ ਹੋਇਆ, ਕਿਉਂਕਿ ਆਪਣੀ ਬੰਦਗੀ ਦਾ ਅਹੰਕਾਰ, ਇਹ ਗਰੀਬ ਕੌਣ ਹੁੰਦਾ ਰੱਬ ਨੂੰ ਪਾਉਣ ਵਾਲਾ? ਥੱਪੜ ਮਾਰ ਦਿੱਤਾ ਮੂੰਹ ਤੇ। ਉਹ ਗਰੀਬ ਸੋਚਦਾ ਹੈ ਕਿ ਮੈਂ ਤਾਂ ਰੱਬ ਦਾ ਨਾਂ ਲੈ ਰਿਹਾ ਸੀ, ਪਏ ਥੱਪੜ। ਮੂਸਾ ਜੀ ਆਪਣੇ ਬੰਦਗੀ ਦੇ ਸਥਾਨ ਤੇ ਚਲੇ ਗਏ। ਜਦੋਂ ਬੰਦਗੀ ਦੇ ਵਿੱਚ ਬੈਠਿਆ ਤੇ ਮਨ ਨਹੀਂ ਲੱਗ ਰਿਹਾ। ਖੁਦਾ ਨੂੰ ਪੁੱਛਦੇ ਨੇ, ਖੁਦਾ, ਕਾਰਨ ਕੀ ਹੈ, ਅੱਜ ਸੁਰਤ ਨਹੀਂ ਜੁੜ ਰਹੀ? ਖੁਦਾ ਦੀ ਜਿਹੜੀ ਆਵਾਜ਼ ਆਉਂਦੀ ਹੈ, ਸ਼ੇਖ ਸਾਦੀ ਨੇ ਉਸ ਨੂੰ ਲਿਖਿਆ ਹੈ, ਉਹ ਕਹਿੰਦਾ ਪਰਮਾਤਮਾ ਦੀ ਆਵਾਜ਼ ਆਈ, ਤੈ ਬਰਾਇ ਓ ਵਸਲ ਕਰਦਮ ਆਮਦਮ, ਨੈ ਬਰਾਇ ਓ ਫਸਲ ਕਰਦਮ ਆਮਦਮ। ਐ ਮੂਸਾ, ਮੈਂ ਤੇ ਤੇਰੇ ਨਾਲ ਇਸ ਕਰਕੇ ਜੁੜਿਆ ਸੀ, ਤੂੰ ਲੋਕਾਂ ਨੂੰ ਆਪਣੇ ਨਾਲ ਜੋੜੇਂਗਾ, ਪਰ ਅੱਜ ਇੱਕ ਬੱਚਾ ਮੇਰੇ ਨਾਲ ਜੁੜਿਆ ਹੋਇਆ ਸੀ, ਤੂੰ ਤੋੜ ਕੇ ਆ ਗਿਆ। ਤੈਨੂੰ ਵੀ ਬੰਦਗੀ ਦਾ ਹੰਕਾਰ ਹੋ ਗਿਆ ਕਿ ਬੰਦਗੀ ਸਿਰਫ ਮੈਂ ਹੀ ਕਰ ਸਕਦਾ, ਤੇਰੇ ਤੋਂ ਵੱਧ ਉਹ ਮੇਰੇ ਨਾਲ ਉਹ ਜੁੜਿਆ ਹੋਇਆ ਸੀ, ਉਹ ਆਪਣੇ ਆਨੰਦ ਦੇ ਵਿੱਚ ਸੀ। ਸੋ ਇਸ ਕਰਕੇ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣੈ। ਇਹ ਜਿਹੜਾ ਆਨੰਦ ਹੈ, ਇਹਨੂੰ ਸ਼ਬਦਾਂ 'ਚ ਪਰਿਭਾਸ਼ਿਤ ਨਹੀਂ ਕੀਤਾ ਜਾ ਸਕਦਾ, ਇਹ ਗੁਰੂ ਤੇ ਜਾਣਿਆ ਹੀ ਜਾ ਸਕਦਾ ਹੈ, ਇਸ ਨੂੰ ਮਾਣਿਆ ਹੀ ਜਾ ਸਕਦਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ, ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।